ਬੈਂਗਲੁਰੂ ਦੇ ਖਿਡਾਰੀ ਮੈਦਾਨ ਤੇ ਖੂਬ ਧਮਾਕਾ ਕਰਦੇ ਨੇ, ਪਰ ਕੀ ਤੁਸੀਂ ਜਾਣਦੇ ਹੋ ਇਹ ਖਿਡਾਰੀ ਮੈਦਾਨ ਦੇ ਬਾਹਰ ਵੀ ਆਪਣੇ ਧਮਾਕੇ ਜਾਰੀ ਰੱਖਦੇ ਨੇ? ਕ੍ਰਿਸ ਗੇਲ ਨੂੰ ਤੁਸੀਂ ਮੈਦਾਨ 'ਚ ਚੌਕੇ ਛੱਕੇ ਲਗਾਉਂਦੇ ਅਤੇ ਗੈਂਗਨਮ ਸਟਾਈਲ 'ਚ ਡਾਂਸ ਕਰਦੇ ਤਾਂ ਜ਼ਰੂਰ ਵੇਖਿਆ ਹੋਵੇਗਾ, ਪਰ ਕੀ ਤੁਸੀਂ ਗੇਲ ਨੂੰ ਭੰਗੜਾ ਪਾਉਂਦੇ ਵੇਖਿਆ? ਗੇਲ ਨੇ ਜਦ ਭੰਗੜਾ ਪਾਇਆ ਤਾਂ ਹਰ ਕੋਈ ਹੈਰਾਨ ਰਹਿ ਗਿਆ। ਗੇਲ ਦੇ ਭੰਗੜੇ ਦਾ ਵੀਡੀਓ ਬੈਂਗਲੁਰੂ ਦੇ ਖਿਡਾਰੀ ਮਨਦੀਪ ਸਿੰਘ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਸ਼ੁੱਕਰਵਾਰ ਨੂੰ ਸਾਂਝਾ ਕੀਤਾ। ਕੋਲਕਾਤਾ ਖਿਲਾਫ ਦੋ ਮਈ ਦੋ ਹਜ਼ਾਰ ਪੰਦਰਾਂ ਨੂੰ ਖੇਡੇ ਗਏ ਮੈਚ 'ਚ ਬੈਂਗਲੁਰੂ ਨੇ ਜਿੱਤ ਦਰਜ ਕਰਨ ਤੋਂ ਬਾਅਦ ਮੈਦਾਨ ਤੇ ਤਾਂ ਖੁਸ਼ੀ ਜ਼ਾਹਰ ਕੀਤੀ ਹੀ, ਪਰ ਨਾਲ ਹੀ ਡਰੈਸਿੰਗ ਰੂਮ 'ਚ ਵੀ ਜੰਮ ਕੇ ਜਸ਼ਨ ਮਨਾਇਆ। ਵਿਰਾਟ ਕੋਹਲੀ, ਕ੍ਰਿਸ ਗੇਲ ਅਤੇ ਮਨਦੀਪ ਸਿੰਘ ਨੇ ਵਿਖਾ ਦਿੱਤਾ ਕਿ ਜਦ ਪੈਰ ਪੱਟਣ ਗੱਭਰੂ ਤਾਂ ਧਰਤੀ ਹਿਲਦੀ, ਧਰਤੀ ਹਿਲਦੀ।